ਮੈਂ ਦਵਿੰਦਰ ਕੁਮਾਰ ਗੁਪਤਾ, ਸ਼੍ਰੀ ਨੀਲਕੰਠ ਕਾਂਵੜ ਸੰਘ ਦੀ ਤਰਫੋਂ 12ਵੀਂ ਕਾਂਵੜ ਯਾਤਰਾ ਜੋ ਸਾਡਾ ਸਮੂਹ ਲੈ ਕੇ ਆਇਆ ਹੈ, ਹਰਿਦੁਆਰ ਤੋਂ ਸ਼੍ਰੀ ਮਹਾਂਵੀਰ ਮੰਦਿਰ ਧੂਰੀ, ਅਸੀਂ ਇੱਕ ਇੱਕ ਕਾਵੜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੇ ਇਹ ਸਾਡੇ ਕਾਵੜ ਯਾਤਰਾ ਸਾਡੇ ਦੀਪਕ ਕੁਮਾਰ ਗਰਗ ਜੀ ਦੀ ਅਗਵਾਈ ਹੇਠ ਸੰਪੂਰਨ ਹੋਈ ਹੈ। ਮੈਂ ਸਾਡੇ ਕੈਸ਼ੀਅਰ ਸਾਹਿਬ ਰਮਨ ਜਿੰਦਲ ਜੀ, ਸਾਡੇ ਚੇਅਰਮੈਨ ਮਿੱਤਲ ਸਾਹਿਬ, ਸਾਡੇ ਸੈਕਟਰੀ ਕੁਲਦੀਪ ਸਿੰਘ ਜੀ, ਬਿੱਟੂ ਬੰਸਲ ਜੀ, ਜੋਨੀ ਜੀ ਔਰ ਹਰ ਇੱਕ ਇੱਕ ਮੈਂਬਰ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਯਾਤਰਾ ਦੇ ਵਿੱਚ ਸੰਪੂਰਨ ਕਰਨ ਦੇ ਵਿੱਚ ਸਾਡਾ ਪੂਰਾ ਸਹਿਯੋਗ ਦਿੱਤਾ ਹੈ। ਸਾਡੇ ਡਰਾਈਵਰ ਭਾਈ ਵੀਰਾਂ ਦਾ, ਸਾਡੇ ਜੋ ਸਾਨੂੰ ਭੋਜਨ ਖਵਾਉਂਦੇ ਨੇ, ਲੰਗਰ ਖਵਾਉਂਦੇ ਨੇ, ਸ਼੍ਰੀ ਮਾਮ ਚੰਦ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਇਸ ਯਾਤਰਾ ਵਿੱਚ ਜੋ ਸਾਡਾ ਸਾਥ ਦੇ ਕੇ ਸਾਨੂੰ ਰਾਸ਼ਨ ਪਾਣੀ ਵਧੀਆ ਬਣਾ ਕੇ ਦਿੰਦੇ ਨੇ। ਅਸੀਂ ਇੱਕ ਇੱਕ ਬੰਦੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਪ੍ਰਧਾਨ ਜੀ, ਆਪਣੇ ਸੰਘ ਵੱਲੋਂ ਹੋਰ ਕਿਹੜੇ ਕਿਹੜੇ ਕੰਮ ਕੀਤੇ ਜਾਂਦੇ ਨੇ?
ਸਾਡਾ ਹੈੱਡ ਆਫਿਸ ਸ਼ੂਗਰ ਮਿਲ ਦੇ ਸਾਹਮਣੇ ਸ਼੍ਰੀ ਨੀਲਕੰਠ ਕਾਂਵੜ ਸੰਘ ਦਾ ਹੈ। ਅਸੀਂ ਉੱਥੇ ਸ਼੍ਰੀ ਜਨਮ ਅਸ਼ਟਮੀ ਦੇ ਵੇਲੇ ਲੰਗਰ ਵੀ ਲਗਾਉਂਦੇ ਹਾਂ ਤੇ ਅਸੀਂ ਖੂਨਦਾਨ ਕੈਂਪ ਵੀ ਲਗਾਏ ਜਾਂਦੇ ਨੇ ਤੇ ਕਾਂਵੜ ਸੰਘ ਦੇ ਹੋਰ ਸਮਾਜਿਕ ਕਾਰਜ ਵੀ ਕੀਤੇ ਜਾਂਦੇ ਨੇ।